ਇਸੇ ਤਰ੍ਹਾਂ ਇਹ ਨਾਮ ਜੋ ਚਾਰ ਅੱਖਰ ਸਾਨੂੰ ਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਵਾਹਿਗੁਰੂ, ਇਹਦੇ ਵਿੱਚ ਵੀ ਭੇਦ ਹੈ। ਨਵੰਬਰ ਵਿੱਚ ਪੰਜਾਬ ਦੀਵਾਨ ਸੀ, ਉੱਥੇ 40 ਪਿੰਡ ਇਕੱਠੇ ਹੋ ਕੇ ਰੱਖਦੇ ਨੇ ਕਾਨੂੰਨ। ਇਹ ਕਹਿੰਦਾ ਜੀ ਤੁਸੀਂ ਨਾਮ ਵਿੱਚ ਬੜੀਆਂ ਬਰਕਤਾਂ ਦੱਸਦੇ ਹੋ, ਦੱਸੀ ਦੀਆਂ ਤਾਂ ਬਾਣੀ ਵਿੱਚ ਦੱਸੀਆਂ ਨੇ। ਕਹਿੰਦਾ ਜੀ ਮੈਨੂੰ ਤਾਂ 40 ਸਾਲ ਹੋ ਗਏ ਵਾਹਿਗੁਰੂ ਵਾਹਿਗੁਰੂ ਕਰਦੇ। ਮੈਂ ਕਿਹਾ ਭਾਵੇਂ ਹੋਰ 40 ਕਰ, ਤੇਰਾ ਕੱਖ ਨਹੀਂ ਬਣਨਾ। ਉਹ ਬਾਬਾ ਕੋਲੋਂ ਹੀ ਲਾਈ ਜਾਂਦਾ ਵਾਹਿਗੁਰੂ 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 ਵਾਹੇ ਜੀਓ। ਉਹ ਬਊਏ ਤਾਂ ਬੱਬਾ ਲਾਈ ਜਾਂਦਾ ਵਾਹਿਗੁਰੂ ਵਾਹਿਗੁਰੂ। ਉਹ ਸਾਡੀਆਂ ਬੋਲੀਆਂ ਨਾਲ ਰੱਬ ਥੋੜ੍ਹੀ ਸਹਿਮਤ ਹੋਏਗਾ, ਉਹਨੂੰ ਸ਼ੁੱਧ ਬੋਲੋ ਵਾਹਿਗੁਰੂ। ਤੇ ਕੁਛ ਕਹਿੰਦੇ ਨੇ ਵਾਖਰੂ, ਉਹ ਖੱਖਾ ਕੋਲੋਂ ਲਾਈ ਜਾਂਦੇ ਨੇ। ਜ਼ਿੰਦਗੀ ਲੰਘ ਜਾਂਦੀ ਹੈ, ਕੱਖ ਹੱਥ ਪੱਲੇ ਨਹੀਂ। ਉਹ ਚਾਰ ਅੱਖਰ ਤਾਂ ਭਾਈ ਸ਼ੁੱਧ ਕਰ ਲਓ, ਸਿਹਾਰੀਆਂ ਸਿੱਖ ਲਓ ਜਿੰਨਾਂ ਕੋਲੋਂ ਜਿਹੜੇ ਪਾਠ ਕਰਦੇ ਨੇ। ਇਹ ਕਿਹੜੀ ਕਿਹੜੀ ਕਿਵੇਂ ਆਵਾਜ਼ ਬੋਲੀ ਦੀ ਹੈ। ਕੋਈ ਵਾਹਿਗੁਰੂ ਕਹੀ ਜਾਂਦਾ, ਕੋਈ ਵਾਖਰੂ ਕਹੀ ਜਾਂਦਾ, ਗੱਲ ਬਣਦੀ ਨਹੀਂ। ਵਾਹਿਗੁਰੂ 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 ਵਾਹੇ ਜੀ। ਇਸ ਤਰੀਕੇ ਸਿਰ ਜਿਹੜਾ ਸਿਮਰਨ ਸ਼ੁੱਧ ਕਰਦਾ ਹੈ ਉਹਨੂੰ ਇਹ ਬਰਕਤਾਂ ਬਖਸ਼ਿਸ਼ਾਂ ਹੌਲੀ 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 ਗੁਰਮੁਖ ਵਧੇ ਰੋਜ਼ ਨਿਤ ਦੂਣ ਸਵਾਇਆ।